ਇਲੀਨੋਇਸ ਤੋਂ ਇੱਕ ਬੜੀ ਮੰਦਭਾਗੀ ਖਬਰ ਆ ਰਹੀ ਆ। ਇੱਕ ਆਫਟਰ ਸਕੂਲ ਪ੍ਰੋਗਰਾਮ ਦੀ ਜਿਹੜੀ ਸਾਈਟ ਸੀਗੀ, ਚੈਥਮ ਕਰਕੇ ਆ ਇਲੀਨੋਇਸ ਦੇ ਵਿੱਚ, ਉਸ ਕਹਿੰਦੇ ਕੈਂਪ ਸਾਈਟ ਦੇ ਵਿੱਚ ਇੱਕ ਗੱਡੀ ਜਿਹੜੀ ਉਹ ਜਾ ਟਕਰਾਈ ਆ ਤੇ ਉਹਦੇ ਕਰਕੇ ਜਿਹੜੇ ਚਾਰ ਮਾਈਨਰਸ ਆ ਅ, ਉਹਨਾਂ ਦੀ ਮੌਤ ਹੋ ਗਈ ਆ। ਸੋ ਅਥਾਰਟੀਜ਼ ਨੇ ਅਜੇ ਤੱਕ ਕੋਈ ਇਹ ਨਹੀਂ ਦੱਸਿਆ ਵੀ ਕਿਸੇ ਨੇ ਜਾਣਬੁੱਝ ਕੇ ਉੱਥੇ ਅ, ਗੱਡੀ ਚਾੜੀ ਆ ਜਾਂ ਐਕਚੁਅਲ ਦੇ ਵਿੱਚ ਇਹ ਐਕਸੀਡੈਂਟ ਅ, ਵਾਪਰਿਆ ਹੈਗਾ। ਕਹਿੰਦੇ ਵੀ ਇਸ ਤੋਂ ਇਲਾਵਾ ਹੋਰ ਕਈ ਜਾਣੇ ਜਿਹੜੇ ਉਹ ਜ਼ਖਮੀ ਅ, ਹੋਏ ਨੇ। ਸੋ ਕਹਿੰਦੇ ਵੀ ਅ, ਜਿਹੜੇ ਵਿਕਟਮ ਆ, ਉਹਨਾਂ ਦੇ ਵਿੱਚ ਤਿੰਨ ਜਾਣੇ ਉਹ ਵੀ ਆ ਜਿਹੜੇ ਬਿਲਡਿੰਗ ਤੇ ਅ, ਬਾਹਰ ਸੀਗੇ ਤੇ ਕੁਝ ਇੱਕ ਜਾਣਾ ਜਿਹੜੇ ਆ ਅ, ਉਹ ਇਨਸਾਈਡ ਜਿਹੜਾ ਉਹ ਸੀਗਾ, ਅ, ਜਿਹੜੇ ਇੰਜਰਡ ਹੋਏ ਆ। ਚਾਰ ਜਾਣੇ ਹੁਣ ਤੱਕ, ਜਿਹੜੇ ਚਾਰ ਬੱਚੇ ਆ ਇਸ ਕੈਂਪ ਦੇ ਵਿੱਚ, ਆਫਟਰ ਸਕੂਲ ਕੈਂਪ ਦੇ ਵਿੱਚ, ਉਹਨਾਂ ਦੀ ਮੌਤ ਹੋਈ ਹੈ। ਕਹਿੰਦੇ ਵੀ ਚਾਰ ਤੋਂ ਅਠਾਰਾਂ ਸਾਲ ਦੀ ਉਮਰ ਦੇ ਦਰਮਿਆਨ ਸੀਗੇ ਅ, ਜਿਹੜੇ ਮਰਨ ਵਾਲੇ ਬੱਚੇ ਆ ਤੇ ਹੁਣ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਆ, ਉਹ ਆਲਰੇਡੀ ਸ਼ੁਰੂ ਹੋ ਚੁੱਕੀ ਆ। Why ਨਾਟ ਕਰਕੇ ਇੱਕ ਆਫਟਰ ਸਕੂਲ ਕੈਂਪ ਆ, ਉੱਥੇ ਦੇ ਲੋਕਲ ਸਮੇਂ ਦੇ ਮੁਤਾਬਕ ਤਿੰਨ ਵੱਜ ਕੇ ਵੀਹ ਮਿੰਟ ਦੇ ਉੱਤੇ ਸਟੇਟ ਪੁਲਿਸ ਨੇ ਦੱਸਿਆ ਵੀ ਇੱਕ ਜਿਹੜੀ ਗੱਡੀ ਆ, ਉਸ ਬਿਲਡਿੰਗ ਦੀ ਈਸਟ ਸਾਈਡ ਵਾਲੇ ਪਾਸਿਓਂ, ਚੜ੍ਹਦੇ ਵਾਲੇ ਪਾਸਿਓਂ ਜਿਹੜੀ ਆ ਉਹ ਆਈ ਆ ਤੇ ਉਸ ਦੇ ਵਿੱਚ ਜਾ ਟਕਰਾਈ ਆ ਤੇ ਉਹਦੇ ਕਰਕੇ ਇਹ ਅ, ਜਿਹੜੀ ਘਟਨਾ ਆ, ਮੰਦਭਾਗੀ ਘਟਨਾ ਆ ਜਿਹੜੀ ਉਹ ਅ, ਵਾਪਰੀ ਹੈਗੀ ਆ। ਸੋ ਯੂਥ ਨੀਡਿੰਗ ਅਦਰ ਥਿੰਗਸ, ਇਹ ਇੱਕ ਕੈਂਪ ਜਿਹੜਾ ਆਊਟਡੋਰਸ ਸਮਰ ਕੈਂਪ ਆ, ਉਹ ਚੱਲ ਰਿਹਾ ਸੀ ਅ, ਜਿਸ ਦੇ ਵਿੱਚ ਅ, ਇਹ ਇੱਕ ਦੁਰਘਟਨਾ ਵਾਪਰੀ ਆ। ਅ, ਗੱਡੀ ਚਲਾਉਣ ਵਾਲਾ ਇੱਕ ਹੀ ਜਾਣਾ ਸੀਗਾ, ਇੱਕ ਹੀ ਚਾਲਕ ਸੀਗਾ, ਸੋਲ ਆਕੂਪੈਂਟ ਸੀਗਾ, ਉਹ ਅਨਇੰਜਰਡ ਸੀਗਾ ਤੇ ਹੁਣ ਕਹਿੰਦੇ ਵੀ ਇਵੈਲੂਏਸ਼ਨ ਦੇ ਲਈ ਉਸ ਨੂੰ ਹਸਪਤਾਲ ਦੇ ਵਿੱਚ ਅ, ਲਿਜਾਇਆ ਗਿਆ ਹੈਗਾ ਆ। ਪੁਲਿਸ ਨੇ ਕਿਹਾ ਵੀ ਉਦਾਂ ਡਰਾਈਵਰ ਨੂੰ ਐਜ਼ ਅ ਸਸਪੈਕਟ ਜਿਹੜਾ ਆ ਉਹ ਅਸੀਂ ਕੰਸੀਡਰ ਜਿਹੜਾ ਉਹ ਕਰ ਰਹੇ ਆ। ਹਾਲ ਦੀ ਘੜੀ ਅਰੈਸਟ ਜਾਂ ਚਾਰਜ ਉਸ ਨੂੰ ਨਹੀਂ ਅ, ਕੀਤਾ ਗਿਆ ਤੇ ਨਾ ਹੀ ਜਿਹੜੀ ਆ ਉਸ ਦੀ ਆਇਡੈਂਟੀਟੀ ਰਿਲੀਜ਼ ਕੀਤੀ ਗਈ ਆ। ਕਹਿੰਦੇ ਵੀ ਇਸ ਟਾਈਮ ਉੱਥੇ ਅ, ਜਿਹੜੀ ਭੱਜਦੌੜ ਆ ਉਹ ਪੂਰੀ ਤਰ੍ਹਾਂ ਮਚੀ ਹੋਈ ਸੀ, ਕਾਇਓਟਿਕ ਸੀਨਸ ਨੇ ਤੇ ਪਰਿਵਾਰਾਂ ਨੂੰ ਕਹਿ ਰਹੇ ਆ ਵੀ ਰੀਯੂਨੀਫਿਕੇਸ਼ਨ ਸਾਈਟ ਦੇ ਉੱਤੇ ਪਹੁੰਚ ਕੇ ਆਪਣੇ ਅ, ਜਿਹੜੇ ਬੱਚਿਆਂ ਦੇ ਨਾਲ ਅ, ਤੁਸੀਂ ਜਿਹੜੇ ਉਹ ਮਿਲ ਸਕਦੇ ਆ। ਪਰ ਚਾਰ ਬੱਚੇ ਜਿਹੜੇ ਆ ਇਸ ਐਕਸੀਡੈਂਟ ਦੀ ਭੇਂਟ ਜਿਹੜੇ ਉਹ ਚੜ ਗਏ ਨੇ। ਹੌਲੀ ਹੌਲੀ ਆਉਂਦੇ ਸਮੇਂ ਦੇ ਵਿੱਚ ਇਸ ਐਕਸੀਡੈਂਟ ਦੇ ਬਾਰੇ ਹੋਰ ਜਿਹੜੀਆਂ ਜਾਣਕਾਰੀਆਂ ਜਲਦੀ ਜਿਹੜੀਆਂ ਉਹ ਪਤਾ ਲੱਗਣਗੀਆਂ।